ਹਮੇਸ਼ਾ ਹੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਸਾਡੀ ਆਰਗੇਨਾਈਜ਼ਡ ਕ੍ਰਿਮੀਨਲਸ ਤੇ ਕ੍ਰਿ- ਜਿਹੜੇ ਵੀ ਇਹ ਉਹਨਾਂ ਦੇ ਨੈਟਵਰਕਸ ਹੈ, ਉਹਨਾਂ ਦੇ ਅਗੇਂਸਟ ਰਹੀ ਹੈ। ਉਸੀ ਮੁਹਿੰਮ ਦੇ ਵਿੱਚ ਹੁਣ ਇੱਕ ਰੈਜੂਵਨੇਟਡ ਵਿਗਰ ਦੇ ਨਾਲ, ਇੱਕ ਹੋਰ ਫੋਰਸ ਦੇ ਨਾਲ ਅਸੀਂ ਇੱਕ ਆਪਰੇਸ਼ਨ ਇਹਨਾਂ ਦੇ ਅਗੇਂਸਟ ਲਾਂਚ ਕੀਤਾ, ਆਪਰੇਸ਼ਨ ਪ੍ਰਹਾਰ। It is basically ਜਿਹੜੀ ਸਾਡੀ ਇਹ ਮੁਹਿੰਮ ਪਹਿਲਾਂ ਤੋਂ ਹੀ ਚੱਲ ਰਹੀ ਹੈ, ਜਿੱਦਾਂ ਵਾਰ ਅਗੇਂਸਟ ਡਰੱਗਸ ਇੱਕ ਮਾਰਚ ਤੋਂ ਲਾਂਚ ਕੀਤੀ ਸੀਗੀ, ਉਦਾਂ ਹੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ, ਇਹ ਆਰਗੇਨਾਈਜ਼ਡ ਕ੍ਰਿਮੀਨਲਸ, ਗੈਂਗਸਟਰਸ ਦੇ ਅਗੇਂਸਟ ਇਹ ਮੁਹਿੰਮ ਸਟਾਰਟ ਕੀਤੀ ਗਈ ਹੈ। ਇਹਦੇ ਵਿੱਚ ਬੇਸਿਕਲੀ ਸਾਡਾ ਟੀਚਾ ਉਹੀ ਰਹੇਗਾ ਕਿ ਗੈਂਗਸਟਰਸ ਐਂਡ ਆਰਗੇਨਾਈਜ਼ਡ ਕ੍ਰਾਈਮ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ। ਉਹਦੇ ਤਹਿਤ ਅਸੀਂ ਇਹ ਜਿਹੜਾ ਇਹਨਾਂ ਦਾ ਨੈਟਵਰਕ ਹੈਗਾ, ਈਕੋਸਿਸਟਮ ਹੈ, ਉਹਨੂੰ ਪੂਰੇ ਨੂੰ ਡਿਸਮੈਂਟਲ ਕੀਤਾ ਜਾਊਗਾ। ਇਹਦੇ ਵਿੱਚ ਇਹਨਾਂ ਦੇ ਆਰਮ ਸਪਲਾਈ, ਕ੍ਰਿਮੀਨਲ ਫਾਈਨੈਂਸਿੰਗ, ਇਹਨਾਂ ਦੇ ਸੇਫ ਲੋਕੇਸ਼ਨਸ, ਇਹਨਾਂ ਦੇ ਜਿਹੜੇ ਐਸੋਸੀਏਟਸ ਹੈ, ਉਹਨਾਂ ਦੇ ਗਾਂਹ ਜੋ ਇਹਨਾਂ ਨੂੰ ਸਪੋਰਟ ਸਿਸਟਮ ਹੈਗਾ ਇਹਨਾਂ ਦਾ, ਫ- ਨਾਲ ਡਰੱਗ ਸਪਲਾਈ ਵੀ ਇਹਨਾਂ ਦਾ ਇੱਕ ਹਿੱਸਾ ਰਹਿੰਦਾ ਹੈ, ਤੇ ਪੂਰਾ ਦਾ ਪੂਰਾ ਇਹ ਜੋ ਨੈਟਵਰਕ ਤੇ ਈਕੋਸਿਸਟਮ ਹੈ, ਇਹਨੂੰ ਖਤਮ ਕੀਤਾ ਜਾਊਗਾ। ਉਹਦੇ ਵਿੱਚ ਸਾਡੇ ਕੋਲ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ, ਸਾਡੇ state and other sister agencies ਤੋਂ ਵੀ ਕਾਫੀ ਹੈਲਪ ਮਿਲ ਰਹੀ ਹੈ ਸਾਨੂੰ, ਤੇ ਅਸੀਂ ਡਾਟਾਬੇਸ ਵੀ ਸਾਡੇ ਕੋਲ ਤਿਆਰ ਹੈਗਾ। ਉੱਥੇ ਐਜ਼ ਵੀ ਸਪੀਕ ਕੱਲ ਤੋਂ ਅਸੀਂ ਕਾਫੀ ਵੱਡੇ ਪੱਧਰ ਤੇ ਹੁਸ਼ਿਆਰਪੁਰ ਦੇ ਵਿੱਚ ਵੀ ਪੰਜ ਸੌ ਤੋਂ ਵੱਧ ਦੀ ਫੋਰਸ ਲੱਗੀ ਹੋਈ ਹੈ। ਨੀਅਰ ਅਬਾਊਟ ਸੱਤਰ ਤੋਂ ਅੱਸੀ ਸਾਡੀ ਟੀਮਸ ਹੈਗੀ, ਉਹ ਕੰਟੀਨਿਊਸਲੀ ਰੇਡਸ ਸਾਡੀ ਚੱਲ ਰਹੀਆਂ। ਤਿੰਨ ਸੌ ਤੋਂ ਉੱਪਰ ਥਾਵਾਂ ਤੇ ਅਸੀਂ ਰੇਡਸ ਕਰ ਚੁੱਕੇ ਹਾਂ, ਤੇ ਹਾਲ ਦੀ ਘੜੀ ਅਸੀਂ ਨੀਅਰ ਅਬਾਊਟ ਡੇਢ ਸੌ ਜੋ ਕ੍ਰਿਮੀਨਲ ਜਿਨ੍ਹਾਂ ਦਾ ਬੈਕਗ੍ਰਾਉਂਡ ਹੈ ਜਾਂ ਐਸੋਸੀਏਸ਼ਨ ਹੈ ਜਾਂ ਸਸਪੀਸ਼ਨ ਦੇ ਤਹਿਤ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ, ਜਿਨ੍ਹਾਂ ਤੋਂ ਸਾਨੂੰ ਰਿਕਵਰੀਜ਼ ਹੋਈਆਂ, ਆਰਮਸ ਦੀ ਰਿਕਵਰੀ, ਨਾਰਕੋਟਿਕਸ ਦੀ ਰਿਕਵਰੀ, ਹੋਰ ਕੋਈ ਵੈਪਨਸ ਦੀ ਰਿਕਵਰੀ, ਜਿਹੜੇ ਉਹਨਾਂ ਦੇ ਤਹਿਤ ਉਹਨਾਂ ਦੇ ਕ੍ਰਿਮੀਨਲ ਜੋ ਲੀਗਲ ਐਕਸ਼ਨ ਹੈ, ਉਹ ਵੀ ਲਿਆ ਗਿਆ ਹੈਗਾ। ਨੀਅਰ ਅਬਾਊਟ ਅੱਸੀ ਦੇ ਅਰਾਊਂਡ ਅਸੀਂ ਅਰੈਸਟਸ ਕਰ ਚੁੱਕੇ ਹਾਂ। ਇਹਨਾਂ ਦੀ ਪ੍ਰੋਪਰ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ। ਇੰਟਰੋਗੇਸ਼ਨ ਤੋਂ ਐਕਸ਼ਨੇਬਲ ਇੰਟੈਲੀਜੈਂਸ ਜਿੱਥੇ ਵੀ ਮਿਲ ਰਹੀ ਹੈ ਸਾਨੂੰ, ਉੱਥੇ ਫਰਦਰ ਐਕਸ਼ਨ ਲਿਆ ਜਾ ਰਿਹਾ ਹੈਗਾ। ਇਹਦੇ ਵਿੱਚ it is not just limited to Hoshiarpur district। ਅਗਰ ਕ੍ਰਿਮੀਨਲ ਜਿਹੜੇ ਕਿ ਹੋਰ ਜ਼ਿਲ੍ਹਿਆਂ ਦੇ ਪੰਜਾਬ ਦੇ ਵਿੱਚ ਹੈਗੇ, ਜੋ ਦੂਜੇ ਸਟੇਟਸ ਦੇ ਵਿੱਚ, ਇੰਟਰ ਸਟੇਟ ਦੇ ਵਿੱਚ ਵੀ ਅਸੀਂ ਰੇਡਸ ਕਰ ਰਹੇ ਹੈਗੇ ਆ, ਐਂਡ ਅਗਰ ਇੰਡੀਆ ਦੇ ਵਿੱਚ ਵੀ ਕੋਈ ਹੈਗਾ ਜਾਂ ਈਵਨ ਅਬਰੋਡ ਵੀ ਹੈ, ਉਹਨਾਂ ਦੇ ਅਗੇਂਸਟ ਵੀ ਐਕਸਟ੍ਰੈਡੀਸ਼ਨ the and ਜੋ ਪ੍ਰੋਸੀਜਰ ਹੁੰਦਾ ਹੈ ਤਾਂ ਕਿ they have to face the law, ਉਹਨਾਂ ਦੇ against blue corner, red corner notices, ਜੋ ਲੀਗਲ ਪ੍ਰੋਸੈਸਸ ਹੁੰਦਾ ਹੈ, ਉਹਦੇ ਤਹਿਤ ਕਾਰਵਾਈ ਕੀਤੀ ਜਾਊਗੀ। ਇਹਦਾ ਇੱਕ ਅਹਿਮ ਜਿਹੜਾ ਪਹਿਲੂ ਹੈਗਾ, ਉਹ ਫਾਈਨੈਂਸ਼ੀਅਲ ਜਿਹੜਾ ਇਨਵੈਸਟੀਗੇਸ਼ਨ ਵੀ ਰਹੂਗਾ, ਕਿਉਂਕਿ ਫਾਈਨੈਂਸ ਤੋਂ ਬਿਨਾਂ ਇਹ ਕ੍ਰਿਮੀਨਲ ਨੈਟਵਰਕ ਨਹੀਂ ਚੱਲ ਸਕਦਾ, ਤੇ ਉਹਦੇ ਵਿੱਚ ਵੀ ਉਹਨਾਂ ਦੇ ਆਈਡੈਂਟੀਫਿਕੇਸ਼ਨ ਕਰਨਾ, ਜੋ ਇਹ ਇਹਨਾਂ ਦੇ ਫਾਈਨੈਂਸਿਸ ਹੈ, ਉਹਨਾਂ ਦੀ ਫ੍ਰੀਜ਼ਿੰਗ ਕਰਨਾ, attachment of these finances and their properties, ਉਹ ਵੀ ਚੱਲੇਗਾ। ਨਾਲ ਦੀ ਨਾਲ ਜਿਹੜੇ ਐਕਸਟ੍ਰੈਡੀਸ਼ਨ ਦੇ ਨਾਲ ਨਾਲ ਜੇ ਜੋ ਵੀ ਇਹਨਾਂ ਨਾਲ ਕੋਈ ਵੀ ਇਨਵੋਲਵ ਮਿਲੇਗਾ, ਆਈਦਰ ਡਾਇਰੈਕਟਲੀ, ਇਨਡਾਇਰੈਕਟਲੀ, ਉਹਨਾਂ ਦੇ ਅਗੇਂਸਟ ਵੀ ਸਖਤ ਤੋਂ ਸਖਤ ਲੀਗਲ ਕਾਰਵਾਈ ਕੀਤੀ ਜਾਊਗੀ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ, ਜੋ ਯੂਥ ਹੈਗਾ ਉਹਨੂੰ ਵੀ ਅਸੀਂ, ਜੋ ਮਿਸਗਾਈਡਡ ਯੂਥ ਹੈ ਉਹਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਮੇਨ ਸਟ੍ਰੀਮ ਅਗਰ ਜੁਆਇਨ ਕਰਨੀ ਹੈ, now is the time. We'll be sympathetic ਤੇ ਲੀਨੀਐਂਟ ਵਿਊ ਲਿਆ ਜਾਊਗਾ, but after this if somebody is found involved, ਤਾਂ ਸਟ੍ਰਿਕਟ ਜਿਹੜਾ ਲੀਗਲ ਐਕਸ਼ਨ ਹੈ ਉਹ ਇਹਨਾਂ ਦੇ ਸਾਰੇ ਦੇ ਅਗੇਂਸਟ ਲਿੱਤਾ ਜਾਊਗਾ, and we will ensure that we have like drug free Punjab, we have this, ਸਾਡਾ ਮਿਸ਼ਨ ਹੈ, ਉੱਦਾਂ ਹੀ ਇੱਕ gangster free and organised crime ਨੂੰ ਖਤਮ ਕਰਦੇ ਹੋਏ ਫ੍ਰੀ ਆਫ that ਉਹ ਪੰਜਾਬ ਅਸੀਂ ਨਿਸ਼ਚਿਤ ਕਰਾਂਗੇ।
ਸਰ, ਤੁਸੀਂ ਡਾਟੇ ਦੀ ਗੱਲ ਕੀਤੀ ਹੈ।